ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਔਰ ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਦੇ ਘਰਾਂ ਦੇ ਉੱਪਰ ਹਮਲਾ ਬੋਲਿਆ ਜਾ ਰਿਹਾ ਹੈ। ਕਿਸੇ ਨੇ ਨਜਾਇਜ਼ ਤਰੀਕੇ ਦੇ ਨਾਲ ਆਪਣੀ ਜਾਇਦਾਦ ਬਣਾਈ ਹੈ ਜਾਂ ਘਰ ਬਣਾਏ ਇਲੀਗਲ ਤਰੀਕੇ ਦੇ ਨਾਲ, ਤਾਂ ਉਹ ਸਾਰੀਆਂ ਪ੍ਰਾਪਰਟੀਆਂ ਢਾਈਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਹੁਣ ਇੱਕ ਹੋਰ ਵੱਡਾ ਐਕਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਪੰਜਾਬ ਸਰਕਾਰ ਦਾ। ਸਾਰੀ ਜਿਹੜੀ ਸਬ ਕਮੇਟੀ ਨਸ਼ਿਆਂ ਦੀ ਮੋਨੀਟਰਿੰਗ ਦੇ ਵਾਸਤੇ ਕਿ ਕਾਰਵਾਈ ਕੀ ਹੋ ਰਹੀ ਹੈ, ਜਿਹੜੇ ਨਸ਼ੇ ਵੇਚ ਰਹੇ ਨੇ, ਨਸ਼ਾ ਤਸਕਰ ਨੇ, ਉਹਨਾਂ ਦੇ ਉੱਪਰ ਕਾਰਵਾਈ ਕੀ ਕੀਤੀ ਜਾ ਰਹੀ ਹੈ, ਇਸ ਨੂੰ ਮੋਨੀਟਰਿੰਗ ਕਰਨ ਦੇ ਵਾਸਤੇ ਇੱਕ ਸਬ ਕਮੇਟੀ ਪੰਜ ਕੈਬਨਿਟ ਮੰਤਰੀਆਂ ਦੀ ਬਣਾਈ ਗਈ ਸੀ। ਹੁਣ ਉਹ ਸਬ ਕਮੇਟੀ ਜਿਹੜੀ ਹੈ, ਉਹ ਵੱਖ-ਵੱਖ ਜ਼ਿਲ੍ਹਿਆਂ ਦਾ ਦੌਰਾ ਕਰਨਗੇ। ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦਾ ਦੌਰਾ ਕੀਤਾ ਜਾਵੇਗਾ ਤੇ ਉੱਥੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਔਰ ਉੱਥੋਂ ਦੇ ਜ਼ਿਲ੍ਹਿਆਂ ਦਾ, ਉੱਥੋਂ ਦੇ ਪਿੰਡਾਂ ਦਾ ਜਾਇਜ਼ਾ ਵੀ ਲਿਆ ਜਾਵੇਗਾ ਕਿ ਇੱਥੇ ਨਸ਼ੇ ਨੂੰ ਲੈ ਕੇ ਐਕਸ਼ਨ ਕੀ ਹੋਇਆ ਜਾਂ ਫਿਰ ਇੱਥੇ ਹੁਣ ਦੀ ਕੰਡੀਸ਼ਨ ਕੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਉਹ ਕਿਹੜੇ-ਕਿਹੜੇ ਪੰਜਾਬ ਦੇ ਜ਼ਿਲ੍ਹੇ ਨੇ ਜਿੱਥੇ ਇਹ ਸਬ ਕਮੇਟੀ ਜਿਹੜੀ ਪੰਜ ਕੈਬਨਿਟ ਮੰਤਰੀਆਂ ਦੀ ਬਣਾਈ ਗਈ ਸੀ, ਉਹ ਜਾਣਗੇ ਉੱਥੇ ਔਰ ਉੱਥੇ ਮੋਨੀਟਰਿੰਗ ਕਰਨਗੇ ਔਰ ਉੱਥੋਂ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ, ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਬਠਿੰਡਾ ਦੇ ਵਿੱਚ ਮੀਟਿੰਗਾਂ ਕਰਨਗੇ। ਸਾਰੇ ਅਧਿਕਾਰੀ ਬਠਿੰਡਾ ਦੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਜਾਵੇਗੀ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਦੇ ਵੱਲੋਂ ਔਰ ਜਾਇਜ਼ਾ ਵੀ ਲਿਆ ਜਾਵੇਗਾ ਕਿ ਨਸ਼ੇ ਦੇ ਉੱਪਰ ਕੀ ਕਾਰਵਾਈ ਹੋਈ ਹੈ।